ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜ ਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਆਉਂਦਾ ਹੈ। ਪੰਜ ਗਰਾਈ ਕਲਾਂ ਇਹਦੇ ਨਾਲ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਰਾਂ ਜਰਸੀ ਫਾਰਮ, ਇਹਨਾਂ ਕੋਲ ਸੇਲ ਪਰਚੇਜ ਦਾ ਕੰਮ ਹੈ, ਮਤਲਬ ਵਪਾਰ ਦਾ ਕੰਮ ਹੈ ਤੇ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਅੱਜ ਚਾਰ ਨਗ ਜਰਸੀ ਦੇ ਦਿਖਾ ਦੂੰਗਾ ਤੇ ਚਾਰੇ ਹੀ ਗੱਭਣ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਪਸ਼ੂ ਜਿਹੜਾ ਤੁਹਾਨੂੰ ਜਚਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਆ ਕੇ ਕਰਿਓ ਤੇ ਆਪਦੀ ਸਮਝ ਨਾਲ ਖਰੀਦਿਓ ਜਿਹੜਾ ਪਸ਼ੂ ਤੁਹਾਨੂੰ ਫਾਇਦੇਮੰਦ ਲੱਗਦਾ ਹੈ। ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰਾਂਗੇ, ਛੋਟੀ ਇਹਦੀ ਉਮਰ ਹੈ, ਡਿਟੇਲ ਬਾਈ ਤੋਂ ਪੁੱਛ ਲੈਂਦੇ ਆ। ਸੰਦੀਪ ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਸੰਦੀਪ, ਪਹਿਲੇ ਨੰਬਰ ਤੇ ਜਿਹੜੀ ਜਰਸੀ ਬਾਈ, ਇਹ ਦੰਦੋਂ ਕਿਵੇਂ ਹੈ ਤੇ ਕਿੰਨਵਾਂ ਸੂਆ ਹੈ?
ਪਹਿਲਾ ਸੂਆ ਬਾਈ, ਹਫਤਾ ਬਾਕੀ ਆ ਜੀ, ਮੂੰਹੋਂ ਦੋ ਦੰਦ ਆ ਜੀ।
ਇਹ ਦੰਦ ਦੋਸਤੋ ਤਾਂ ਹੀ ਪੁੱਛ ਲਏ ਸੀ ਕਿਉਂਕਿ ਮੈਂ ਵੇਖ ਲਿਆ ਤੇ ਕਨਫਰਮ ਹੈ ਵੀ ਇਹ ਦੋ ਦੰਦ ਹੈ। ਹਫਤਾ ਬਾਕੀ ਹੈ।
ਹਫਤਾ ਬਾਕੀ ਆ, ਹਾਂਜੀ।
ਕੀ ਰੇਟ ਰਹੂਗਾ ਇਹਦਾ ਸੰਦੀਪ ਬਾਈ?
ਰੇਟ ਫੋਨ ਤੇ ਆ ਜੀ, ਦੋ ਵੈੜਾਂ ਦਾ ਜੀ, ਪਰਲੀਆਂ ਦੋਵਾਂ ਦਾ ਕਰ ਦਾਂਗੇ ਬਾਈ।
ਤੋਰ ਦੇ। ਸੋ ਦੋਸਤੋ ਦੋ ਦੰਦ ਕਨਫਰਮ ਹੈ, ਇਹ ਹਫਤਾ ਇੱਕ ਲੈਂਦੀ ਹੈ ਸੂਣ ਦੇ ਵਿੱਚ। ਰੰਗ ਸੋਹਣਾ ਹੈ, ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ ਹੈ, ਹਵਾਨਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਲੈਣਾ ਹੈ। ਘੁਮਾ ਦੇ ਬਾਈ ਇੱਧਰ ਨੂੰ ਸੰਦੀਪ। ਸੋ ਢਾਂਚਾ ਤੁਸੀਂ ਦੇਖਿਓ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ ਇਹਦੇ। ਹਾਈਟ ਚੰਗੀ ਹੈ ਦੋਸਤੋ, ਲੰਬਾਈ ਚੰਗੀ ਹੈ, ਬਰੀਡ ਜਰਸੀ ਚ ਪੈਂਦੀ ਹੈ। ਸੰਦੀਪ ਉੱਤੋਂ ਇੱਧਰ ਨੂੰ ਘੁਮਾਈ ਬਾਈ, ਦੂਜੇ ਪਾਸੇ ਦੇ ਥਣ ਵੀ ਦਿਖਾ ਦਈਏ। ਸੋ ਦੋਸਤੋ ਹੁਣ ਇਹ ਘੁੰਮੂਗੀ ਗਾਂ ਤਾਂ ਤੁਹਾਨੂੰ ਇਸ ਸਾਈਡ ਤੋਂ ਕਬਹਿਣੀ ਵਾਲੇ ਥਣ ਵੀ ਦਿਸ ਜਾਣੇ ਆ। ਲਗਭਗ ਇੱਕੋ ਜਿਹਾ ਹੀ ਸਾਈਜ਼ ਹੈ, ਉਹ ਤੁਸੀਂ ਦੇਖ ਲਓ। ਹਜੇ ਹਫਤਾ ਲੈਂਦੀ ਹੈ ਲੈ।
ਬਾਈ। ਠੰਡੀ ਵੀ ਕਰਮ ਵਾਲੀ ਇੰਨੀ ਕੁ ਆ ਜੀ, ਕੋਈ ਚੱਕਰ ਨਹੀਂ।
ਸੋ ਸੀਲ ਸ਼ਰੀਫ ਹੈ ਦੋਸਤੋ, ਵੈਸੇ ਜਰਸੀ ਨਸਲ ਠੰਡੀ ਰਹਿੰਦੀ ਹੈ। ਲੈ ਚੱਲੀ ਬਈ। ਸੋ ਇਹ ਪਹਿਲੇ ਨੰਬਰ ਤੇ ਵੈੜ ਦਿਖਾ ਰਹੇ ਆ ਤੇ ਇਹ ਕਨਫਰਮ ਹੈ ਵੀ ਦੋ ਦੰਦ ਹੈ ਹਜੇ ਮੂੰਹ ਦੇ ਵਿੱਚੋਂ। ਜਿਹਨੂੰ ਪਸੰਦ ਆਵੇ ਤਾਂ ਤੁਸੀਂ ਕੰਟੈਕਟ ਕਰਕੇ, ਕਾਲ ਕਰਕੇ ਰੇਟ ਬਾਈ ਤੋਂ ਪਤਾ ਕਰ ਲਿਓ। ਦੋ ਨਗ ਜਿਨ੍ਹਾਂ ਦੇ ਰੇਟ ਬਾਈ ਨੇ ਫੋਨ ਤੇ ਰੱਖਣੇ ਤੇ ਦੋ ਨਗ ਇਦੋਂ ਅਗਲੇ ਜਿਨ੍ਹਾਂ ਦੀ ਕੀਮਤ ਵੀਡੀਓ 'ਚ ਹੋਊਗੀ। ਇਹ ਵੈੜ ਬਾਰੇ ਡਿਟੇਲ ਪੁੱਛਦੇ ਹਾਂ ਸੰਦੀਪ ਬਾਈ, ਇਹਦੀ ਕੀ ਡਿਟੇਲ ਹੈ? ਕਿੰਨਵਾਂ ਸੂਆ?
ਬਾਈ ਪਹਿਲਾ ਸੂਆ ਜੀ, 15 ਦਿਨ ਬਾਕੀ ਆ ਬਾਈ ਅੱਜ ਹੀ। ਤੇ ਫਾਰਮ ਚੋਂ ਲਈ ਆ ਬਾਈ ਵੀਡੀਓ ਆਪਾਂ ਸਾਰੀ, ਇਹਦੀ ਮਾਂ ਦੀ ਵੀ ਤੇ ਇਹਦੀ ਵੀ ਆਪਣੇ ਕੋਲੇ ਆ ਜੀ।
ਠੀਕ ਹੈ, ਰੇਟ ਇਹਦਾ ਫੋਨ ਤੇ ਰੱਖਣਾ
ਹਾਂਜੀ ਹਾਂਜੀ। ਰੇਟ ਇਹਦਾ ਫੋਨ ਤੇ ਆ ਜੀ, ਮੂੰਹੋਂ ਬਾਈ ਚਾਰ ਦੰਦ ਕੱਢਦੀ ਆ ਜੀ।
ਤੋਰ ਦੇ। ਦੋਸਤੋ ਵੀਡੀਓ ਪ੍ਰੋਪਰ ਬਣੀ ਹੋਈ ਹੈ, ਉਹ ਤੁਸੀਂ ਜਿਹੜਾ ਭਰਾ ਆਊਗਾ ਉਹ ਦੇਖ ਲਿਓ ਜੋ ਬਾਈ ਬਣਾ ਕੇ ਲਿਆਇਆ। ਨਾਲ ਇਹਦੀ ਮਾਂ, ਨਾਲ ਇਹ ਵੈੜ ਉਸ ਵੀਡੀਓ 'ਚ ਖੁੱਲੀ ਫਿਰਦੀ ਦੀ ਵੀਡੀਓ ਹੈ। 15 ਦਿਨਾਂ ਦੀ ਕੱਚੀ ਹੈ। ਹਵਾਨੇ ਦਾ ਰੁੱਖ ਤੁਸੀਂ ਹੁਣ ਦੇਖ ਲਓ, ਜਦੋਂ ਵੀਡੀਓ ਦੇਖੋਗੇ ਤੇ ਇਹਦੀ ਮਾਂ ਦਾ ਹਵਾਨਾ ਵੀ ਤੁਹਾਨੂੰ ਉਸ ਵੀਡੀਓ 'ਚ ਦੇਖਣ ਨੂੰ ਮਿਲੂਗਾ। ਬਹੁਤ ਸੋਹਣਾ ਹਵਾਨਾ ਬਣਾਊਗੀ, ਜਿੰਨਾ ਕੁ ਮੈਂ ਉਸ ਵੀਡੀਓ ਨੂੰ ਦੇਖਿਆ ਉਹਦੇ ਹਿਸਾਬ ਤੇ। ਥਣ ਨਰੋਆ ਰੱਖੂਗੀ, ਮੋਟਾ ਥਣ ਰੱਖੂਗੀ, ਢਾਂਚਾ ਸੋਹਣਾ ਵੈੜ ਦਾ। ਪਹਿਲਾਂ ਧਲਿਆਰਾ ਪਾਇਆ ਸੀ ਪਰ ਧਲਿਆਰੇ ਨਾਲ ਅਲਕਤ ਬਣਾਉਂਦੀ ਹੈ ਕਿਉਂਕਿ ਖੁੱਲੀ ਫਿਰਦੀ ਆਈ ਹੈ। ਸੋ ਜਿਹਨੂੰ ਪਸੰਦ ਆਵੇ ਤਾਂ ਸੋਹਣਾ ਹਵਾਨੇ ਦਾ ਰੁੱਖ, ਫਿਟਿੰਗ ਵਾਲਾ ਹਵਾਨਾ ਦੱਸੋ ਤੁਸੀਂ ਵੀਡੀਓ 'ਚ ਹੁਣ ਦੇਖ ਹੀ ਲਿਆ ਜਦੋਂ ਇਹ ਤੁਰਦੀ ਸੀ ਕਰਮ ਵਾਲੀ।
ਸੋ ਫੇਰ ਦੇਖਿਓ ਜਦੋਂ ਹੁਣ ਇਹ ਆਸੇ-ਪਾਸੇ ਨੂੰ ਜਾਂਦੀ, ਹਵਾਨਾ ਬਹੁਤ ਸੋਹਣਾ ਕੱਢੂਗੀ। ਇਹ ਤੁਸੀਂ ਹੁਣ ਦੇਖਿਆ ਹਵਾਨਾ, ਸੋਹਣੇ ਰੰਗ ਦੀਆਂ ਦੋਨੇ ਵਹਿੜਾਂ। ਇਹਦੋਂ ਅੱਗੇ ਥੋੜਾ ਫਿੱਕੇ ਰੰਗ 'ਚ ਸਿੰਗਾਂ ਵਾਲੀ ਵਹਿੜ ਪਹਿਲੇ ਨੰਬਰ ਤੇ ਦਿਖਾਉਣੇ ਆ। ਸੰਦੀਪ ਭਾਈ, ਇਹ
ਇਹ ਵੀ ਪਹਿਲਾ ਸੂਆ ਬਾਈ, ਮੂੰਹੋਂ ਇਹ ਵੀ ਦੋ ਦੰਦ ਆ ਜੀ।
ਦਿਨ ਕਿੰਨੇ ਲਊਗੀ?
ਦਿਨ ਹਫਤਾ ਬਾਕੀ ਆ ਬਾਈ ਅੱਜ।
ਇਹਦਾ ਰੇਟ?
ਰੇਟ ਇਹਦਾ ਬਾਈ ਜਿੰਨਾ ਮਰਜ਼ੀ ਕਰ ਲਈਏ, 75 ਕਰਾ ਲਓ, 72,000 ਦੀ ਵੱਛੀ ਦੇ ਦਾਂਗੇ ਜੀ ਅੱਜ।
ਤੋਰ ਦੇ। 72,000 ਦੀ ਮਿਲੂਗੀ ਦੋਸਤੋ। ਸਿੰਗ ਇਹਦੇ ਹੈਗੇ ਆ ਤੇ ਅਗਲੇ ਪਾਸੇ ਨੂੰ ਗਏ ਵੇ ਆ। ਤੁਰੂਗੀ ਹਵਾਨਾ ਤੁਸੀਂ ਦੇਖ ਲਿਓ, ਦੋ ਦੰਦ ਵੱਛੀ 72,000 ਚ ਥੋੜਾ ਬਹੁਤਾ ਮਾਣ ਤਾਣ ਹੋ ਜਾਣਾ ਹੁੰਦਾ, ਉਹ ਤੁਸੀਂ ਆ ਕੇ ਦੇਖਿਓ, ਪਹਿਲਾਂ ਪਸੰਦ ਕਰਿਓ ਚੀਜ਼ ਨੂੰ। ਹਵਾਨਾ ਚੰਗਾ ਕੱਢੂਗੀ। ਰੁੱਖ ਜਰਸੀ ਗਾਵਾਂ ਵਾਲਾ ਹਿਸਾਬ ਤੇ ਹਾਈਟ ਲੈਂਥ ਹੈ। ਬਾਕੀ ਸਾਰੇ ਪਸ਼ੂਆਂ ਨਾਲ ਬਾਈ ਸੰਦੀਪ ਤੁਰੂਗਾ, ਤੁਸੀਂ ਜੱਜਮੈਂਟ ਕਰ ਲਿਓ ਇਹਨਾਂ ਦੇ ਕੱਦ ਕਾਠ ਦੀ। ਥਣ ਇਹਦਾ ਵੀ ਹੱਥੀਂ ਚਵਾਈ ਵਾਲਾ, ਹਜੇ ਭਲੂਣ ਚੱਕਣੀ ਸ਼ੁਰੂ ਕਰੂਗੀ ਤੇ ਜੋ ਭਲੂਣ ਚੱਕੂਗੀ ਉਦੋਂ ਕਈ ਵਾਰ ਥਣ ਥੋੜਾ ਬਹੁਤਾ ਭਲੂਣ ਚ ਆ ਜਾਂਦਾ ਹੁੰਦਾ। ਹਾਲ ਦੀ ਘੜੀ ਰੁੱਖ ਸੋਹਣਾ ਥਣ ਦਾ। 4 ਨੰਬਰ ਤੇ ਤੁਹਾਨੂੰ 3 ਨੰਬਰ ਤੇ ਦਿਖਾ ਰਹੇ ਸੀ ਦੋਸਤੋ, ਕਿਉਂਕਿ ਚਾਰ ਹੀ ਗਾਵਾਂ ਤੇ ਇਹ। ਸੋ ਫੇਰ ਸਟਰਕਚਰ ਇਹਦਾ ਦੇਖੋ, ਸਪੇਸ ਹਜੇ ਪੂਰੀ ਪਈ ਹੈ ਇਹਦੇ ਹਵਾਨੇ 'ਚ।
ਬਾਈ ਬਹੁਤ ਜ਼ਿਆਦਾ ਢਿੱਲਾਂ ਜੀ ਜਿੱਦੇ।
ਸਹੀ ਹੈ, ਉਹ ਰਬੜ ਵਾਂਗੂ ਵੱਧਦਾ ਹਜੇ ਹਵਾਨਾ, ਹਜੇ ਚੰਗਾ ਭਰੂਗੀ। ਬਾਈ ਲਾਸਟ ਉੱਤੇ ਗਾਂ
ਬਾਈ ਇਹ ਦੂਜਾ ਸੂਆ ਜੀ, ਇਹਦੇ 8-9 ਦਿਨ ਬਾਕੀ ਆ ਬਾਈ।
ਕੀ ਭਾਅ ਚ ਦੇਗਾ?
ਇਹਦਾ ਮੁੱਲ 65,000 ਰੁਪਈਆ ਜੀ।
ਤੋਰ ਦੇ ਬਾਈ, 65,000 ਰੇਟ ਆ ਦੋਸਤੋ। ਰੁੱਖ ਇਹਦਾ ਜਿਹੜਾ ਹੈਗਾ ਉਹ ਤੁਸੀਂ ਦੇਖ ਲੈਣਾ ਤੇ ਸੂਆ ਇਹਦਾ ਦੂਜਾ ਹੈ। ਹਜੇ ਹਫਤਾ ਇਹਨੇ ਵੀ ਲੈ ਜਾਣਾ ਸੂਣ ਦੇ ਵਿੱਚ ਤੇ ਹਵਾਨਾ ਇਹ ਵੀ ਚੰਗਾ ਬਣਾ ਜੂਗੀ। ਬਾਕੀ ਹੁਣ ਦੀ ਜੋ ਕੰਡੀਸ਼ਨ ਹੈ, ਜਿੱਦਾਂ ਦੀ ਇਹ ਦਿਸਦੀ ਹੈ, ਉਹ ਤੁਸੀਂ ਵੀਡੀਓ 'ਚ ਦੇਖ ਲਓ, ਕੋਲ ਆ ਕੇ ਪਾਸ ਕਰ ਲਿਓ ਜਿਹੜਾ ਵੀ ਨਗ ਤੁਸੀਂ ਖਰੀਦਣਾ ਚਾਹੋ। ਨੰਬਰ ਦੋਸਤੋ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰਨੀ ਹੈ। ਨਗ ਅੱਜ ਦੀ ਵੀਡੀਓ 'ਚ ਚਾਰ ਹੀ ਸੀ ਤੇ ਚਾਰੇ ਤੁਹਾਨੂੰ ਦਿਖਾਤੇ ਆ। ਧੰਨਵਾਦ ਵੀਡੀਓ ਦੇਖਣ ਲਈ।